ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਿੰਧੂ ਜਲ ਸਮਝੌਤਾ, induswatertreaty, ਜੋ ਹੁਣ ਤੱਕ ਚਾਰ ਜੰਗਾਂ, ਚਾਰ ਲੜਾਈਆਂ ਝੱਲ ਚੁੱਕਿਆ ਸੀ, ਦਹਾਕਿਆਂ ਦਾ ਸਰਹੱਦ ਪਾਰ ਦਾ ਪਾਕਿਸਤਾਨ ਤੋਂ ਭਾਰਤ ਦੇ ਖਿਲਾਫ ਚਲਾਇਆ ਜਾ ਰਿਹਾ ਅੱਤਵਾਦ, ਦੋਹਾਂ ਦੇਸ਼ਾਂ ਵਿਚਾਲੇ ਦੁਸ਼ਮਣੀ ਦਾ ਇੱਕ ਲੰਬਾ ਇਤਿਹਾਸ ਇਸ ਤੋਂ ਵੀ ਬਚਿਆ ਹੋਇਆ ਸੀ। ਆਖਿਰ ਨੂੰ ਬੁੱਧਵਾਰ ਨੂੰ ਭਾਰਤ ਵੱਲੋਂ ਇਸ ਸਮਝੌਤੇ ਉੱਪਰ ਰੋਕ ਲਗਾ ਦਿੱਤੀ ਗਈ। ਭਾਰਤ ਨੇ ਇਹ ਫੈਸਲਾ ਪਹਿਲਗਾਮ ਦੇ ਵਿੱਚ ਪਾਕਿਸਤਾਨੀ ਅੱਤਵਾਦੀਆਂ ਵੱਲੋਂ ਛੱਬੀ ਸੈਲਾਨੀਆਂ ਦੇ ਮਾਰੇ ਜਾਣ ਤੋਂ ਬਾਅਦ ਲਿਆ ਗਿਆ। ਉੱਨੀ ਸੌ ਸੱਠ ਦੇ ਸਿੰਧੂ ਜਲ ਸਮਝੌਤੇ ਨੂੰ ਫੌਰੀ ਪ੍ਰਭਾਵ ਦੇ ਨਾਲ ਮੁਲਤਵੀ ਰੱਖਿਆ ਜਾਂਦਾ ਹੈ, ਜਦੋਂ ਤੱਕ ਪਾਕਿਸਤਾਨ ਸਰਹੱਦ ਪਾਰ ਅੱਤਵਾਦ ਨੂੰ ਭਰੋਸੇਮੰਦ ਅਤੇ ਅਟਲ ਤੌਰ ਤੇ ਤਿਆਗ ਨਹੀਂ ਦਿੰਦਾ। ਇਹ ਬਿਆਨ ਭਾਰਤ ਦੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਨੇ ਕੱਲ੍ਹ ਦੇਰ ਰਾਤ ਸੁਰੱਖਿਆ ਲਈ ਕੈਬਨਿਟ ਕਮੇਟੀ ਦੀ ਮੀਟਿੰਗ ਤੋਂ ਬਾਅਦ ਦਿੱਤਾ। ਕਈ ਹੋਰ ਕਦਮ ਵੀ ਚੁੱਕੇ ਗਏ ਹਨ, ਪਰ ਸਿੰਧੂ ਜਲ ਸਮਝੌਤਾ ਅਹਿਮ ਕਿਉਂ ਹੈ ਅਤੇ ਇਸ ਦੇ ਉੱਪਰ ਲਗਾਈ ਗਈ ਰੋਕ ਦੇ ਮਾਇਨੇ ਕੀ ਹਨ, ਇਸ ਦੇ ਨਾਲ ਅੱਜ ਤੁਹਾਡੀ ਸਾਂਝ ਪਵਾਉਂਦੇ ਹਾਂ। ਸਿੰਧੂ ਜਲ ਸਮਝੌਤਾ ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਕਰਾਚੀ ਵਿਖੇ ਸਾਈਨ ਕੀਤਾ ਗਿਆ। ਭਾਰਤ ਅਤੇ ਪਾਕਿਸਤਾਨ ਵਿਚਕਾਰ ਨੌਂ ਸਾਲ ਤੱਕ ਇੱਕ ਲੰਬੀ ਗੱਲਬਾਤ ਚੱਲੀ, ਉਸ ਤੋਂ ਬਾਅਦ ਇਸ ਸਮਝੌਤੇ ਦੇ ਉੱਤੇ ਪਹੁੰਚਿਆ ਗਿਆ। ਇਸ ਸਮਝੌਤੇ ਦੇ ਬਾਰਾਂ ਆਰਟੀਕਲ ਨੇ ਤੇ ਅੱਠ ਇਹਦੇ ਐਨੈਕਸ਼ਰਸ ਨੇ, A to H। ਇਸ ਸਮਝੌਤੇ ਦੇ ਪ੍ਰਬੰਧਾਂ ਮੁਤਾਬਿਕ ਸਿੰਧੂ ਘਾਟੀ ਦੇ ਜਿਹੜੇ ਪੂਰਬੀ ਦਰਿਆ ਨੇ ਉਸ ਦੇ ਸਾਰੇ ਪਾਣੀ, ਮਤਲਬ ਸਤਲੁਜ, ਬਿਆਸ ਅਤੇ ਰਾਵੀ, ਇਹਨਾਂ ਦਰਿਆਵਾਂ ਦੇ ਸਾਰੇ ਪਾਣੀਆਂ ਤੇ ਬੇਰੋਕ ਟੋਕ ਹੱਕ ਭਾਰਤ ਦਾ ਹੋਵੇਗਾ ਅਤੇ ਜਿਹੜੇ ਪੱਛਮੀ ਦਰਿਆ ਨੇ ਸਿੰਧੂ, ਜੇਹਲਮ ਅਤੇ ਚਨਾਬ, ਇਸ ਦਾ ਪਾਣੀ ਪਾਕਿਸਤਾਨ ਨੂੰ ਮਿਲੇਗਾ। ਸਮਝੌਤੇ ਤੇ ਰੋਕ ਲਾਉਣ ਦੇ ਮਾਇਨੇ ਜਿਹੜੇ ਨੇ ਉਹ ਇਹ ਨੇ ਕਿ ਜਿਹੜਾ ਇਹ ਪਾਣੀ ਹੈ ਇਸ ਦਾ ਅਸਰ ਇਹ ਪਏਗਾ ਕਿ ਇਹਨਾਂ ਪਾਣੀਆਂ ਦੇ ਉੱਪਰ ਰੋਕ ਲੱਗੇਗੀ, ਇਹ ਸਮਝਿਆ ਜਾ ਰਿਹਾ ਹੈ। ਲੇਕਿਨ ਇਹਦਾ ਸਿੱਧਾ ਅਸਰ ਤਾਂ ਇਹੀ ਹੈ ਕਿ ਭਾਰਤ ਲਈ ਕਈ ਵਿਕਲਪ ਜਿਹੜੇ ਨੇ ਖੁੱਲ੍ਹ ਜਾਣਗੇ। ਸਿੰਧੂ ਘਾਟੀ ਦੇ ਦਰਿਆਵਾਂ ਦੇ ਪਾਣੀਆਂ ਨੂੰ ਵਰਤਣਾ ਕਿਵੇਂ ਹੈ, ਕੀ ਕਰਨਾ ਹੈ। ਮਿਸਾਲ ਦੇ ਤੌਰ ਤੇ ਭਾਰਤ ਪਾਕਿਸਤਾਨ ਨਾਲ ਕਿਹੜੇ ਦਰਿਆ ਦੇ ਵਿੱਚ ਕਿੰਨਾ ਪਾਣੀ ਵਹਿ ਰਿਹਾ ਹੈ, ਇਹ ਡਾਟਾ ਫੌਰੀ ਤੌਰ ਦੇ ਉੱਤੇ ਸਾਂਝਾ ਕਰਨਾ ਬੰਦ ਕਰ ਸਕਦਾ ਹੈ। ਭਾਰਤ ਇਹਨਾਂ ਦਾ ਪਾਣੀ ਜਿਹੜਾ ਹੈ ਉਹ ਇਮੀਡੀਏਟਲੀ, ਆਪਾਂ ਜੇ ਕਹੀਏ ਫੌਰੀ ਤੌਰ ਤੇ ਰੋਕ ਨਹੀਂ ਸਕਦਾ ਕਿ ਕੱਲ੍ਹ ਰਾਤ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰੇ ਸਾਰਾ ਪਾਣੀ ਬੰਦ ਕਰ ਦਿੱਤਾ ਜਾਵੇਗਾ। ਇਸ ਤਰ੍ਹਾਂ ਫੌਰੀ ਤੌਰ ਤੇ ਕਰਨਾ ਸੰਭਵ ਨਹੀਂ ਹੈ, ਲੇਕਿਨ ਜਿਹੜਾ ਡਾਟਾ ਹੈ ਉਹ ਫੌਰੀ ਤੌਰ ਤੇ ਜ਼ਰੂਰ ਬੰਦ ਕੀਤਾ ਜਾ ਸਕਦਾ ਹੈ ਕਿ ਕਿੰਨਾ ਪਾਣੀ ਜਿਹੜਾ ਹੈ ਉਹ ਉਹਦੇ ਵਿੱਚੋਂ ਫਲੋ ਕਰ ਰਿਹਾ ਹੈ, ਉਸ ਦੇ ਕਿੰਨੇ ਅਸਰ ਪੈਣਗੇ ਫੌਰੀ ਤੌਰ ਤੇ, ਉਹ ਵੀ ਜਿਹੜਾ ਹੈ ਉਸ ਤੇ ਵੀ ਕੀ ਅਸਰ ਪਏਗਾ, ਫੌਰੀ ਤੌਰ ਤੇ ਇੰਨਾ ਜ਼ਿਆਦਾ ਅਸਰ ਨਹੀਂ ਦਿਖੇਗਾ। ਲੇਕਿਨ ਭਾਰਤ ਇਹਨਾਂ ਦਰਿਆਵਾਂ ਦਾ ਕਿੰਨਾ ਪਾਣੀ ਹੈ, ਕਿਵੇਂ ਕਿਸ ਤਰੀਕੇ ਨਾਲ ਵਰਤ ਸਕਦਾ ਹੈ, ਉਸ ਤੇ ਹੁਣ ਕੋਈ ਰੋਕ ਟੋਕ ਜਿਹੜੀ ਹੈ ਉਹ ਲਾਗੂ ਨਹੀਂ ਹੋਵੇਗੀ। ਸਿੰਧੂ, ਜੇਹਲਮ ਅਤੇ ਚਨਾਬ ਦਾ ਪਾਣੀ ਹੁਣ ਭਾਰਤ ਰੋਕ ਕੇ ਉਸ ਨੂੰ ਜਮ੍ਹਾਂ ਵੀ ਕਰ ਸਕਦਾ ਹੈ। ਇਸ ਤੋਂ ਇਲਾਵਾ ਜੰਮੂ kashmir ਦੇ ਵਿੱਚ ਉਸਾਰੀ ਅਧੀਨ ਦੋ ਪਣ ਬਿਜਲੀ ਦੇ ਜਿਹੜੇ ਪ੍ਰੋਜੈਕਟ ਨੇ, ਜੇਹਲਮ ਤੇ ਬਣ ਰਿਹਾ ਕਿਸ਼ਨ ਗੰਗਾ ਅਤੇ ਚਨਾਬ ਤੇ ਬਣ ਰਿਹਾ ਰਾਤਲੇ ਪ੍ਰੋਜੈਕਟ, ਉਸ ਦੇ ਉੱਤੇ ਕਿਸੇ ਵੀ ਪਾਕਿਸਤਾਨੀ ਅਧਿਕਾਰੀ ਨੂੰ ਆਉਣ ਤੋਂ ਰੋਕ ਦਿੱਤਾ ਜਾਵੇਗਾ। ਪਹਿਲਾਂ ਉਹ ਇਨਸਪੈਕਸ਼ਨ ਦੇ ਲਈ ਆ ਸਕਦੇ ਸੀ ਕਿ ਕੀ ਬਣ ਰਿਹਾ ਹੈ, ਕਿਸ ਤਰੀਕੇ ਨਾਲ ਉਸਾਰੀ ਹੋਈ ਹੈ, ਉਹ ਵੀ ਫੌਰੀ ਤੌਰ ਤੇ ਬੰਦ ਕਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਭਾਰਤ ਇੱਕ ਰੈਜ਼ਰਵਰ ਫਲਸ਼ਿੰਗ ਤਕਨੀਕ ਹੁੰਦੀ ਹੈ, ਉਸ ਦਾ ਇਸਤੇਮਾਲ ਵੀ ਕਰ ਸਕਦਾ ਹੈ, ਜਿਸ ਦੇ ਨਾਲ ਪਾਣੀ ਦਾ ਜਿਹੜਾ ਭੰਡਾਰ ਹੈ ਉਹ ਹੋਰ ਵਧਾਇਆ ਜਾ ਸਕਦਾ ਹੈ। ਜਿਹੜੀ ਉਹਦੇ ਵਿੱਚ ਸਿਲਟ ਜੰਮ ਜਾਂਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਤਲਛੱਟ ਕਹਿੰਦੇ ਹਾਂ, ਸੈਡੀਮੈਂਟਰੀ ਰੌਕਸ ਥੱਲੇ ਜੰਮ ਜਾਂਦੀਆਂ ਨੇ, ਉਹਦੇ ਨਾਲ ਪਾਣੀ ਜਿੰਨਾ ਉਸ ਦੇ ਵਿੱਚ ਸਟੋਰ ਕੀਤਾ ਜਾ ਸਕਦਾ ਹੈ ਉਹ ਘੱਟ ਜਾਂਦਾ ਹੈ, ਉਹਨੂੰ ਫਲੱਸ਼ ਕਰਕੇ ਬਾਹਰ ਕੱਢਿਆ ਜਾ ਸਕਦਾ ਹੈ ਤੇ ਇੱਕ ਤਾਂ ਡੈਮ ਦੀ ਉਹਦੇ ਨਾਲ ਲਾਈਫ ਜਿਹੜੀ ਹੈ ਉਹਦੇ ਵਿੱਚ ਵਾਧਾ ਹੋ ਜਾਂਦਾ ਹੈ, ਦੂਜਾ ਪਾਣੀ ਜਿੰਨਾ ਸਟੋਰ ਕੀਤਾ ਜਾ ਸਕਦਾ ਹੈ ਉਹਦੇ ਵਿੱਚ ਵਾਧਾ ਹੋ ਸਕਦਾ ਹੈ, ਉਹ ਵੀ ਹੁਣ ਭਾਰਤ ਕਰ ਸਕੇਗਾ। ਲੇਕਿਨ ਜਿਵੇਂ ਮੈਂ ਕਹਿ ਰਿਹਾ ਸੀ ਕਿ ਉਸ ਦਾ ਅਸਰ ਫੌਰੀ ਤੌਰ ਤੇ ਕਿੰਨਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ ਉਸ ਤੇ ਨਹੀਂ ਪਵੇਗਾ, ਜਿਵੇਂ ਕਿ ਆਮ ਤੌਰ ਤੇ ਲੋਕਾਂ ਨੂੰ ਲੱਗ ਰਿਹਾ ਹੈ ਕਿ ਫੌਰਨ ਪਾਣੀ ਰੋਕ ਦਿੱਤੇ ਜਾਣਗੇ। ਉਹ ਕਿਉਂ ਹੈ? ਕਿਉਂਕਿ ਘੱਟੋ ਘੱਟ ਕੁਝ ਸਾਲ ਤਾਂ ਇਹ ਪਾਣੀ ਨਹੀਂ ਰੁਕੇਗਾ, ਕਿਉਂਕਿ ਭਾਰਤ ਵੱਲੋਂ ਇਸ ਪਾਣੀ ਨੂੰ ਜਮ੍ਹਾਂ ਕਰਨ ਵਾਸਤੇ ਹਜੇ ਤੱਕ ਕੋਈ ਵੀ ਬੁਨਿਆਦੀ ਢਾਂਚਾ ਜਿਹੜਾ ਹੈ ਉਹ ਤਿਆਰ ਹੀ ਨਹੀਂ ਕੀਤਾ ਗਿਆ ਅਤੇ ਨਾ ਹੀ ਕੋਈ ਅਜਿਹਾ ਢਾਂਚਾ ਤਿਆਰ ਹੈ ਜਿਸ ਦੇ ਨਾਲ ਪਾਣੀ ਨੂੰ ਆਪਣੀ ਵਰਤੋਂ ਲਈ ਮੋੜਿਆ ਜਾ ਸਕੇ, ਡਾਇਵਰਟ ਕੀਤਾ ਜਾ ਸਕੇ। ਸੋ ਜੇ ਪਾਣੀ ਨੂੰ ਤੁਸੀਂ ਰੋਕ ਵੀ ਲੈਂਦੇ ਹੋ, ਉਹ ਪਾਣੀ ਦਾ ਕਰੋਗੇ ਕੀ, ਉਹਨੂੰ ਜਮ੍ਹਾਂ ਕਿੱਥੇ ਕਰੋਗੇ, ਉਹਦੀ ਵਰਤੋਂ ਕਿਵੇਂ ਕਰੋਗੇ? ਨਾ ਤਾਂ ਜਮ੍ਹਾਂ ਕਰਨ ਦੇ ਲਈ, ਸਟੋਰ ਕਰਨ ਦੇ ਲਈ ਕੋਈ ਢਾਂਚਾ ਜਿਹੜਾ ਹੈ ਉਹ ਵਿਕਸਿਤ ਕੀਤਾ ਗਿਆ ਹੈ, ਨਾ ਹੀ ਉਹਨੂੰ ਡਾਇਵਰਟ ਕਰਕੇ ਜਿਵੇਂ ਆਪਾਂ ਕਹਿ ਲਈਏ ਕਿ ਸਿੰਚਾਈ ਦੇ ਲਈ ਵਰਤਣਾ ਹੈ, ਪੰਜਾਬ 'ਚ ਵਰਤਣਾ ਹੈ, ਰਾਜਸਥਾਨ 'ਚ ਵਰਤਣਾ ਹੈ, ਕਿੱਥੇ ਵੀ ਵਰਤਣਾ ਹੈ, ਹਰਿਆਣੇ 'ਚ ਵਰਤਣਾ ਹੈ, ਉਹਦੇ ਲਈ ਵੀ ਕੋਈ ਨਹਿਰਾਂ ਦਾ ਜਾਲ ਇਸ ਤਰੀਕੇ ਨਾਲ ਨਹੀਂ ਬੁਣਿਆ ਗਿਆ, ਕਿਉਂਕਿ ਹਰ ਵਾਰ ਜਦੋਂ ਵੀ ਕਿਸੇ ਨਹਿਰ ਪੱਟਣ ਦੀ ਗੱਲ ਹੁੰਦੀ ਹੈ ਜਾਂ ਦਰਿਆਵਾਂ ਨੂੰ ਜੋੜਨ ਦੀ ਗੱਲ ਹੁੰਦੀ ਹੈ ਤਾਂ ਸਿਆਸਤ ਜਿਹੜੀ ਹੈ ਉਹ ਹਾਵੀ ਹੋ ਜਾਂਦੀ ਹੈ ਤੇ ਉਸ ਤਰੀਕੇ ਦਾ ਵੀ ਕੋਈ ਢਾਂਚਾ ਹਜੇ ਤੱਕ ਤਿਆਰ ਨਹੀਂ ਕੀਤਾ ਗਿਆ ਕਿ ਪਾਣੀ ਨੂੰ ਆਪਣੇ ਵਾਸਤੇ, ਆਪਣੇ ਸੂਬਿਆਂ ਦੇ ਵਾਸਤੇ ਵਰਤਿਆ ਜਾ ਸਕੇ, ਉਹਨੂੰ ਮੋੜਿਆ ਜਾ ਸਕੇ। ਹੁਣ ਇਸ ਸਮਝੌਤਾ ਜਿਹੜਾ ਹੈ, ਨਾ ਤਾਂ ਉਸ ਦੇ ਵਿੱਚ ਕੋਈ ਐਗਜ਼ਿਟ ਕਲੌਜ਼ ਹੈ, ਨਾ ਹੀ ਉਹਦੇ ਵਿੱਚ ਕੋਈ ਆਖਰੀ ਤਰੀਕ ਹੈ। ਐਗਜ਼ਿਟ ਕਲੌਜ਼ ਦਾ ਮਤਲਬ ਇਹ ਹੈ ਕਿ ਨਾ ਤਾਂ ਭਾਰਤ ਤੇ ਨਾ ਹੀ ਪਾਕਿਸਤਾਨ ਕਾਨੂੰਨੀ ਤੌਰ ਤੇ ਇੱਕ ਪਾਸੜ ਤਰੀਕੇ ਨਾਲ ਇਸ ਫੈਸਲੇ ਨੂੰ ਰੱਦ ਕਰ ਸਕਦਾ ਹੈ ਤੇ ਨਾ ਹੀ ਕੋਈ ਐਂਡ ਡੇਟ ਹੈ, ਮਤਲਬ ਕੋਈ ਆਖਰੀ ਤਰੀਕ ਤੱਕ ਨਹੀਂ ਹੈ ਕਿ ਇਹ ਸਮਝੌਤਾ ਕਦੋਂ ਤੱਕ ਲਾਗੂ ਰਹੇਗਾ ਤੇ ਉਸ ਤੋਂ ਬਾਅਦ ਬੰਦ ਹੋ ਜਾਏਗਾ। ਇਸ ਤਰ੍ਹਾਂ ਦਾ ਕੋਈ ਵੀ ਪ੍ਰਾਵਧਾਨ ਇਸ ਦੇ ਵਿੱਚ ਰੱਖਿਆ ਹੋਇਆ ਹੈ। ਜੇ ਕੋਈ ਇਹਦੇ ਵਿੱਚ ਮੋਡੀਫਿਕੇਸ਼ਨ ਵੀ ਕਰਨੀ ਹੈ, ਮਤਲਬ ਕੋਈ ਸੁਧਾਰ ਵੀ ਕਰਨਾ ਹੈ, ਤਾਂ ਉਹ ਵੀ ਦੋਵਾਂ ਦੇਸ਼ਾਂ ਦੀ ਸਹਿਮਤੀ ਨਾਲ ਹੋਏਗਾ, ਇਹ ਇਸ ਦੇ ਵਿੱਚ ਕਿਹਾ ਗਿਆ ਹੈ। ਇੱਕ ਦੇਸ਼ ਕਦੇ ਵੀ ਇਸ ਦੇ ਵਿੱਚ ਯੂਨੀਲੈਟਰਲ ਜਿਹੜਾ ਕੋਈ ਵੀ ਚੇਂਜ ਹੈ ਉਹ ਨਹੀਂ ਕਰ ਸਕਦਾ। ਰੌਲਾ ਸੁਲਝਾਉਣ ਦੇ ਲਈ ਤਰੀਕਾ ਜ਼ਰੂਰ ਇਹਦੇ ਵਿੱਚ ਸੁਝਾਇਆ ਗਿਆ ਹੈ, ਉਹ ਹੈ ਆਰਟੀਕਲ ਨੌਂ ਦੇ ਵਿੱਚ ਤੇ ਅਨੈਕਸ਼ਰ ਐਫ ਅਤੇ ਜੀ ਹੈ, ਉਹਦੇ ਵਿੱਚ ਤਰੀਕਾ ਦੱਸਿਆ ਗਿਆ ਹੈ ਕਿ ਇਸ ਸਮਝੌਤੇ ਦੇ ਅਧੀਨ ਜੇ ਕੋਈ ਦੋਨਾਂ ਦੇਸ਼ਾਂ 'ਚ ਆਪਸ 'ਚ ਰੌਲਾ ਪੈ ਜਾਂਦਾ ਹੈ, ਕੋਈ ਮਸਲਾ ਖੜਾ ਕੀਤਾ ਜਾਂਦਾ ਹੈ ਜਾਂ ਖੜਾ ਹੋ ਜਾਂਦਾ ਹੈ, ਉਸ ਨੂੰ ਸੁਲਝਾਇਆ ਕਿਵੇਂ ਜਾ ਸਕੇ। ਹੁਣ ਉਹਦੇ ਵਿੱਚ ਪ੍ਰਾਵਧਾਨ ਦਿੱਤੇ ਗਏ ਨੇ ਕਿ ਪਹਿਲਾ ਪ੍ਰਾਵਧਾਨ ਤਾਂ ਹੈ ਕਿ ਇੱਕ ਪਰਮਾਨੈਂਟ ਇੰਡਸ ਕਮਿਸ਼ਨ ਹੈ, ਉਸ ਦੇ ਅੱਗੇ ਉਸ ਰੌਲੇ ਨੂੰ ਲਿਜਾਇਆ ਜਾ ਸਕਦਾ ਹੈ। ਫਿਰ ਜੇ ਉੱਥੇ ਵੀ ਗੱਲ ਨਹੀਂ ਬਣਦੀ ਤਾਂ ਇੱਕ ਨਿਊਟਰਲ ਐਕਸਪਰਟ, ਕੋਈ ਸਾਂਝਾ ਮਾਹਿਰ ਜਿਹੜਾ ਹੈ, ਉਸ ਦੇ ਕੋਲ ਲੈ ਕੇ ਜਾਇਆ ਜਾ ਸਕਦਾ ਹੈ, ਜਿਹੜਾ ਆਪਣਾ ਫੈਸਲਾ ਸੁਣਾਵੇਗਾ। ਤੇ ਜੇ ਉੱਥੇ ਵੀ ਗੱਲ ਨਹੀਂ ਬਣਦੀ ਤਾਂ ਆਖਰ ਦੇ ਵਿੱਚ ਇੱਕ ਫੋਰਮ ਆਫ ਆਰਬਿਟਰੇਟਰਸ ਹੈ, ਉਹਦੇ ਸਾਹਮਣੇ ਤੁਸੀਂ ਲੈ ਕੇ ਜਾ ਸਕਦੇ ਹੋ। ਆਰਬਿਟਰੇਟਰ ਇਹ ਹੁੰਦਾ ਕਿ ਜਿਨ੍ਹਾਂ ਨੂੰ ਕੀਤਾ ਜਾਂਦਾ ਹੈ, ਨਿਰਧਾਰਿਤ ਕੀਤਾ ਜਾਂਦਾ ਹੈ ਕਿ ਉਹ ਤੁਹਾਡੇ ਬਿਹਾਫ ਦੇ ਉੱਤੇ ਫੈਸਲਾ ਲੈ ਸਕਣ ਜਾਂ ਦੋਨਾਂ ਤਰ੍ਹਾਂ ਦਾ ਸਮਝੌਤਾ ਕਰਾ ਸਕਣ। ਉਹਨੂੰ ਵਿਚੋਲੀਆ ਸ਼ਬਦ ਤਾਂ ਨਹੀਂ ਵਰਤ ਸਕਦੇ, ਲੇਕਿਨ ਇੱਕ ਅਜਿਹਾ ਵਿਅਕਤੀ ਜਾਂ ਇੱਕ ਅਜਿਹੇ ਵਿਅਕਤੀਆਂ ਦਾ ਇਕੱਠ ਜਿਹਨੂੰ ਦੋਨਾਂ ਧਿਰਾਂ ਦੇ ਵੱਲੋਂ ਨਾਮਜ਼ਦ ਕੀਤਾ ਜਾਵੇ ਜਾਂ ਦੋਨੇ ਧਿਰਾਂ ਮਨਜ਼ੂਰ ਕਰਦੀਆਂ ਹੋਣ, ਦੋਨਾਂ ਦੀ ਸਹਿਮਤੀ ਹੋਵੇ ਕਿ ਇਹ ਸਾਡਾ ਫੈਸਲਾ ਕਰਾ ਸਕਦੇ ਨੇ, ਉਹਨੂੰ ਆਪਾਂ ਫੋਰਮ ਆਫ ਆਰਬਿਟਰੇਟਰਸ ਕਹਿੰਦੇ ਹਾਂ। ਹੁਣ ਇੱਥੇ ਇਹ ਵੀ ਨਹੀਂ ਹੈ ਕਿ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਹੋ ਸਕਦਾ ਹੈ, ਭਾਰਤ ਪਾਣੀ ਰੋਕ ਸਕਦਾ ਹੈ, ਜਾਂ ਇਹ ਅਚਾਨਕ ਹੀ ਭਾਰਤ ਵੱਲੋਂ ਕੋਈ ਫੈਸਲਾ ਲਿਆ ਗਿਆ ਜਾਂ ਪਾਕਿਸਤਾਨ ਨੂੰ ਇਹਦਾ ਕਦੇ ਕੋਈ ਅੰਦਾਜ਼ਾ ਹੀ ਨਹੀਂ ਸੀ ਜਾਂ ਇਹਦੇ ਬਾਰੇ ਕਦੇ ਉਹਨਾਂ ਵੱਲੋਂ ਜ਼ਿਕਰ ਨਹੀਂ ਕੀਤਾ ਗਿਆ, ਅਜਿਹਾ ਵੀ ਨਹੀਂ ਹੈ। ਪਾਕਿਸਤਾਨ ਨੂੰ ਵੀ ਪਤਾ ਸੀ ਕਿ ਇਹ ਹੋ ਸਕਦਾ ਹੈ, ਲੇਕਿਨ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਕਿਸਤਾਨ ਦੇ ਇੱਕ ਅਖਬਾਰ, ਡੌਨ ਨਿਊਜ਼ਪੇਪਰ ਹੈ, ਉੱਥੋਂ ਦਾ ਬਹੁਤ ਮਸ਼ਹੂਰ ਅਖਬਾਰ ਹੈ, ਉਹਦੇ ਵਿੱਚ ਇੱਕ ਇੰਟਰਵਿਊ ਦੌਰਾਨ ਪਾਕਿਸਤਾਨ ਦੇ ਸਾਬਕਾ ਕਾਨੂੰਨ ਮੰਤਰੀ ਅਹਿਮਰ ਬਿਲਾਲ ਸੋਫੀ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਸੀ ਜਿਹਦੇ ਵਿੱਚ ਇਸ ਇੰਡਸ ਵਾਟਰ ਟ੍ਰੀਟੀ ਜਾਂ ਸਿੰਧੂ ਜਲ ਸਮਝੌਤੇ ਬਾਰੇ ਗੱਲਬਾਤ ਕੀਤੀ ਗਈ ਸੀ ਕਿ ਕੀ ਹੋ ਸਕਦਾ ਹੈ ਜੇ ਭਾਰਤ ਸਮਝੌਤੇ ਤੋਂ ਬਾਹਰ ਹੋਣ ਦਾ ਫੈਸਲਾ ਕਰਦਾ ਹੈ, ਉਸ ਸੂਰਤ ਦੇ ਵਿੱਚ ਪਾਕਿਸਤਾਨ ਕੀ ਕਰ ਸਕਦਾ ਹੈ, ਪਾਕਿਸਤਾਨ ਦੇ ਕੋਲ ਵਿਕਲਪ ਕੀ ਨੇ, ਕੀ ਸਟੈਪ ਚੱਕੇ ਜਾ ਸਕਦੇ ਨੇ ਜਾਂ ਉਹਦਾ ਅਸਰ ਕੀ ਪਏਗਾ, ਇਹਦੇ ਬਾਰੇ ਉਹ ਇੰਟਰਵਿਊ ਹੋਈ ਸੀ। ਉਹਦੇ ਵਿੱਚ ਜਿਹੜੇ ਸਾਬਕਾ ਕਾਨੂੰਨ ਮੰਤਰੀ ਨੇ ਉਹ ਇਹ ਕਹਿੰਦੇ ਨੇ ਕਿ ਜਿਹੜਾ ਆਰਬਿਟ੍ਰੇਸ਼ਨ ਹੈ ਉਹਦੇ ਨਾਲ ਕੋਈ ਫਰਕ ਨਹੀਂ ਪਏਗਾ। ਜਿਹੜਾ ਆਰਟੀਕਲ ਨੌਂ ਤੇ ਅਨੈਕਸ਼ਰ ਐਫ ਐਂਡ ਜੀ ਹੈ ਜਿਹਦਾ ਮੈਂ ਜ਼ਿਕਰ ਕੀਤਾ ਹੈ, ਇਹਦੇ ਵਿੱਚ ਜੋ ਰਸਤਾ ਦਿਖਾਇਆ ਗਿਆ ਹੈ ਆਪਸੀ ਡਿਸਪਿਊਟ ਦਾ, ਆਪਸੀ ਰੌਲਿਆਂ ਨੂੰ ਸੁਲਝਾਉਣ ਦਾ, ਉਸ ਦਾ ਵੀ ਪਾਕਿਸਤਾਨ ਨੂੰ ਕੋਈ ਫਾਇਦਾ ਨਹੀਂ ਹੋਵੇਗਾ, ਕਿਉਂਕਿ ਉਹ ਸਮਝੌਤੇ ਦੇ ਅੰਤਰਗਤ, ਸਮਝੌਤੇ ਦੇ ਅੰਦਰ ਜੇ ਕੋਈ ਰੌਲਾ ਪੈਂਦਾ ਹੈ ਉਸ ਨੂੰ ਸੁਲਝਾਉਣ ਲਈ ਬਣਾਇਆ ਗਿਆ ਹੈ। ਜੇ ਸਮਝੌਤਾ ਰੱਦ ਹੋ ਜਾਵੇ ਜਾਂ ਸਮਝੌਤੇ ਦੇ ਉੱਤੇ ਹੀ ਸਵਾਲ ਖੜੇ ਹੋ ਜਾਣ, ਉਸ ਦੇ ਵਾਸਤੇ ਉਹ ਰਸਤਾ ਲਾਗੂ ਨਹੀਂ ਹੁੰਦਾ ਹੈ, ਕਿਉਂਕਿ ਸਮਝੌਤੇ ਦੀ ਜਿਹੜੀ ਸਸਪੈਂਡ ਕਰਨ ਦੇ ਲਈ ਜਾਂ ਇਹਦੀ ਸਮੀਖਿਆ ਕਰਨ ਦੇ ਲਈ ਕੋਈ ਵੀ ਚੀਜ਼ ਇਸ ਸਮਝੌਤੇ ਦੇ ਵਿੱਚ ਨਹੀਂ ਕਹੀ ਗਈ ਹੈ, ਤਾਂ ਪਾਕਿਸਤਾਨ ਕਿਤੇ ਵੀ ਜਾ ਕੇ ਇਸ ਦੀ ਅਪੀਲ ਨਹੀਂ ਕਰ ਸਕਦਾ ਜੇ ਭਾਰਤ ਇਸ ਨੂੰ ਇਸ ਸਮਝੌਤੇ ਤੋਂ ਬਾਹਰ ਨਿਕਲਣ ਦਾ ਫੈਸਲਾ ਕਰਦਾ ਹੈ ਜਾਂ ਇਸ ਸਮਝੌਤੇ ਤੇ ਰੋਕ ਲਾਉਣ ਦੀ ਦਾ ਫੈਸਲਾ ਲੈਂਦਾ ਹੈ, ਤਾਂ ਪਾਕਿਸਤਾਨ ਕੋਲ ਕੋਈ ਵੀ ਅਜਿਹੀ ਥਾਂ ਨਹੀਂ ਹੈ ਜਿੱਥੇ ਜਾ ਕੇ ਉਹ ਅਪੀਲ ਕਰ ਸਕੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇੱਕ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ, ਉੱਥੇ ਜਿਹੜੇ ਨੇ ਅੰਤਰਰਾਸ਼ਟਰੀ ਕੋਈ ਵੀ ਡਿਸਪਿਊਟ ਹੁੰਦੇ ਨੇ, ਕੋਈ ਵੀ ਮਸਲੇ ਹੁੰਦੇ ਨੇ, ਉਹਨਾਂ ਨੂੰ ਸੁਲਝਾਇਆ ਜਾਂਦਾ ਹੈ। ਲੇਕਿਨ I C J, International Court of Justice ਦੇ ਵਿੱਚ ਵੀ ਪਾਕਿਸਤਾਨ ਨਹੀਂ ਜਾ ਸਕਦਾ। ਉਹਦੇ ਬਾਰੇ ਵੀ ਇਸ ਸਮਝੌਤੇ ਦੇ ਵਿੱਚ ਪਹਿਲਾਂ ਹੀ ਪ੍ਰਾਵਧਾਨ ਕੀਤੇ ਹੋਏ ਨੇ। ਸੋ ਇਹ ਪਾਕਿਸਤਾਨ ਦੋ ਹਜ਼ਾਰ ਸੋਲਾਂ ਦੇ ਵਿੱਚ ਮੰਨਿਆ ਹੋਇਆ ਹੈ। ਪਾਕਿਸਤਾਨ ਦਾ ਜਿਹੜੇ ਕਾਨੂੰਨ ਮੰਤਰੀ ਨੇ, ਲਾਅ ਮਿਨਿਸਟਰ ਨੇ, ਉਹ ਵੀ ਇਸ ਚੀਜ਼ ਤੋਂ ਜਾਣੂ ਨੇ ਕਿ ਜੇ ਅਜਿਹਾ ਕਦਮ ਕਦੇ ਫਿਊਚਰ ਦੇ ਵਿੱਚ ਭਾਰਤ ਚੱਕਦਾ ਹੈ ਤਾਂ ਪਾਕਿਸਤਾਨ ਕੁਝ ਵੀ ਨਹੀਂ ਕਰ ਸਕੇਗਾ। ਇਹ ਭਾਰਤ ਜੇ ਫੈਸਲਾ ਲੈ ਲੈਂਦਾ ਹੈ ਤਾਂ ਭਾਰਤ ਦਾ ਹੀ ਅਧਿਕਾਰ ਖੇਤਰ ਹੈ, ਉਹ ਇਸ ਤਰ੍ਹਾਂ ਦਾ ਸਟੈਪ ਲੈ ਸਕਦਾ ਹੈ। ਪਾਕਿਸਤਾਨ ਕੁਝ ਵੀ ਨਹੀਂ ਕਰ ਸਕੇਗਾ ਭਾਰਤ ਨੂੰ ਰੋਕਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਜਾਂ ਕਾਨੂੰਨੀ ਹੱਦਾਂ ਦੇ ਅੰਦਰ। ਲੜਾਈ ਜਾਂ ਜੰਗ ਹੋ ਸਕਦੀ ਹੈ, ਉਹ ਇੱਕ ਅਲੱਗ ਚੀਜ਼ ਹੈ, ਲੇਕਿਨ ਉਸ ਤੋਂ ਇਲਾਵਾ ਪਾਕਿਸਤਾਨ ਕੋਲ ਕੋਈ ਇਸ ਸਮੱਸਿਆ ਨੂੰ ਸੁਲਝਾਉਣ ਦਾ ਹੱਲ ਜਾਂ ਤਰੀਕਾ ਨਹੀਂ ਹੈ। ਇਹ ਵੀ ਨਹੀਂ ਹੈ ਕਿ ਭਾਰਤ ਵੱਲੋਂ ਇਸ ਤਰ੍ਹਾਂ ਦੀ ਗੱਲ ਵੀ ਪਹਿਲੀ ਵਾਰ ਕੀਤੀ ਗਈ ਹੋਵੇ। ਇਸ ਤੋਂ ਪਹਿਲਾਂ ਭਾਰਤ ਦੋ ਨੋਟਿਸ ਦੇ ਚੁੱਕਿਆ ਹੈ ਪਾਕਿਸਤਾਨ ਨੂੰ ਕਿ ਅਸੀਂ ਇਸ ਟਰੀਟੀ ਦੇ ਵਿੱਚ ਕੋਈ ਨਾ ਕੋਈ ਸੁਧਾਰ ਜਾਂ ਸੋਧ ਕਰਨਾ ਚਾਹੁੰਦੇ ਹਾਂ। ਇੱਕ ਤਾਂ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਨੋਟਿਸ ਭੇਜਿਆ ਗਿਆ ਸੀ, ਉਸ ਤੋਂ ਬਾਅਦ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇੱਕ ਨੋਟਿਸ ਭੇਜਿਆ ਗਿਆ ਸੀ ਕਿ ਅਸੀਂ ਇਹਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹਾਂ। ਸੋ ਇਹ ਨਹੀਂ ਹੈ ਕਿ ਪਾਕਿਸਤਾਨ ਨੂੰ ਅਚਾਨਕ ਹੀ ਕੋਈ ਸ਼ੌਕ ਲੱਗਿਆ ਹੈ ਜਾਂ ਉਸ ਦਾ ਇਸ ਬਾਰੇ ਕੋਈ ਵਿਚਾਰ ਨਹੀਂ ਸੀ, ਉਹਨੂੰ ਅਚਾਨਕ ਹੀ ਪਤਾ ਲੱਗਿਆ ਹੈ ਕਿ ਇਹ ਹੋ ਸਕਦਾ ਹੈ। ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਦਾ ਕਦਮ ਭਾਰਤ ਚੱਕ ਸਕਦਾ ਹੈ ਔਰ ਭਾਰਤ ਵੱਲੋਂ ਇਹ ਕਦਮ ਚੱਕ ਵੀ ਲਿਆ ਗਿਆ। ਲੇਕਿਨ ਜੋ ਕੁਝ ਹੋ ਰਿਹਾ ਹੈ ਉਸ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਕੀ ਨੇ ਭਾਰਤ ਸਰਕਾਰ ਵੱਲੋਂ ਕਿ ਭਾਰਤ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ, ਮੀਡੀਆ ਕਿਸ ਤਰੀਕੇ ਨਾਲ ਦਿਖਾ ਰਿਹਾ ਹੈ ਕਿ ਕੀ ਹੋਣਾ ਚਾਹੀਦਾ ਹੈ। ਜੋ ਦਿਖਾਇਆ ਜਾ ਰਿਹਾ ਹੈ ਉਸ ਤੋਂ ਇਹ ਲੱਗਦਾ ਹੈ ਕਿ ਜਿਹੜੇ ਦੇਸ਼ ਦੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਹ ਚਾਹੁੰਦੇ ਨੇ ਕਿ ਇਸ ਅੱਤਵਾਦ ਦੇ ਉੱਤੇ ਪੱਕੇ ਤਰੀਕੇ ਨਾਲ ਮੁਕੰਮਲ ਤੌਰ ਤੇ ਰੋਕ ਲੱਗਣੀ ਚਾਹੀਦੀ ਹੈ। ਉਹਦੇ ਲਈ ਜੇ ਭਾਰਤ ਸਰਕਾਰ ਨੂੰ ਪਾਕਿਸਤਾਨ ਤੇ ਹਮਲਾ ਕਰਨਾ ਪੈਂਦਾ ਹੈ ਤਾਂ ਹਮਲਾ ਕਰ ਲੈਣਾ ਚਾਹੀਦਾ ਹੈ। ਇਸ ਜੇ ਹੁਣ ਨਹੀਂ ਕਰੋਗੇ ਤਾਂ ਕਦੋਂ ਕਰੋਗੇ? ਇਸ ਤਰ੍ਹਾਂ ਦੇ ਸੈਂਟੀਮੈਂਟ ਜਿਹੜੇ ਨੇ, ਜਜ਼ਬਾਤ ਨੇ, ਉਹ ਬਾਹਰ ਨਿਕਲ ਕੇ ਆ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹੀ ਮੌਕਾ ਹੈ ਜਿਹੜਾ ਪਾਕਿਸਤਾਨ ਆਕੂਪਾਈਡ kashmir ਹੈ ਉਸ ਨੂੰ ਵਾਪਸ ਪਾਕ ਭਾਰਤ ਦੇ ਵਿੱਚ ਰਲਾਉਣ ਦੇ ਲਈ ਅਨੁਕੂਲ ਸਮਾਂ ਆ ਗਿਆ ਹੈ। ਭਾਰਤ ਨੂੰ ਹਮਲਾ ਕਰਕੇ ਉਸ ਤੇ ਆਪਣਾ ਕਬਜ਼ਾ ਵਾਪਸ ਲੈ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਰੇ ਦੇਸ਼ ਭਾਰਤ ਦੇ ਨਾਲ ਨੇ, ਭਾਰਤ ਇਸ ਸਮੇਂ ਇੱਕ ਤਾਕਤਵਰ ਪੋਜੀਸ਼ਨ ਦੇ ਵਿੱਚ ਹੈ। ਜੇ ਉਹ ਹਮਲਾ ਕਰੇਗਾ ਤੇ ਉਹਨੂੰ ਕਿਤੋਂ ਵਿਰੋਧ ਦਾ, ਅੰਤਰਰਾਸ਼ਟਰੀ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਪਾਕਿਸਤਾਨ ਅਲੱਗ ਥਲੱਗ ਪੈ ਚੁੱਕਿਆ ਹੈ। ਉਹ ਜਿੰਨੇ ਰਿਸ਼ਤੇ ਭਾਰਤ ਦੇ ਚੰਗੇ ਨੇ ਸਾਰੇ ਦੁਨੀਆ ਦੇ ਮੁਲਕਾਂ ਨਾਲ, ਓਨੇ ਪਾਕਿਸਤਾਨ ਦੇ ਰਿਸ਼ਤੇ ਬਿਹਤਰ ਨਹੀਂ ਹੈਗੇ। ਇਸ ਕਰਕੇ ਪਾਕਿਸਤਾਨ ਦਾ ਸਾਥ ਦੁਨੀਆ ਦਾ ਕੋਈ ਵੀ ਦੇਸ਼ ਨਹੀਂ ਦੇਵੇਗਾ, ਭਾਰਤ ਦਾ ਪਲੜਾ ਭਾਰੀ। ਦੂਸਰਾ, ਪਾਕਿਸਤਾਨ ਆਰਥਿਕ ਪੱਖੋਂ ਵੀ ਬਹੁਤ ਬੁਰੇ ਤਰੀਕੇ ਨਾਲ ਟੁੱਟ ਚੁੱਕਿਆ ਹੈ। ਉਹ ਮੁਕਾਬਲਾ ਕਰਨ ਦੀ ਸ਼ਾਇਦ ਉਨੀ ਵਧੀਆ ਸਥਿਤੀ ਵਿੱਚ ਨਹੀਂ ਹੋਵੇਗਾ ਕਿ ਉਹ ਕੋਈ ਬਹੁਤ ਵੱਡੀ ਰੈਜ਼ਿਸਟੈਂਸ ਜਾਂ ਕੋਈ ਮੁਕਾਬਲਾ ਖੜ੍ਹਾ ਕਰ ਸਕਦਾ। ਸੋ ਇਹ ਭਾਰਤ ਦੇ ਲਈ ਵੀ ਇੰਨਾ ਔਖਾ ਨਹੀਂ ਹੋਏਗਾ ਕਿ ਉਹ ਜੇ ਹਮਲਾ ਕਰਦਾ ਹੈ ਤਾਂ ਪਾਕਿਸਤਾਨ ਨੂੰ ਹਰਾਉਣਾ ਬਹੁਤ ਔਖਾ ਨਹੀਂ ਹੋਏਗਾ। ਪਹਿਲਾਂ ਵੀ ਚਾਰ ਜੰਗਾਂ ਦੇ ਵਿੱਚ ਪਾਕਿਸਤਾਨ ਨੂੰ ਕਰਾਰੀ ਹਾਰ ਦੇਖਣੀ ਪਈ ਹੈ, ਝੱਲਣੀ ਪਈ ਹੈ, ਇਹ ਵੀ ਸਾਰਿਆਂ ਨੂੰ ਪਤਾ। ਸੋ ਇਹ ਸੈਂਟੀਮੈਂਟ ਇਸ ਤਰੀਕੇ ਦੇ, ਇਹ ਜਜ਼ਬਾਤ ਇਸ ਤਰੀਕੇ ਦੇ ਦਿਖਾਏ ਜਾ ਰਹੇ ਨੇ। ਇਹਨਾਂ ਜਜ਼ਬਾਤਾਂ ਦੇ ਵਿੱਚੋਂ ਹੀ ਇਹ ਨਿਕਲ ਕੇ ਆ ਰਿਹਾ ਹੈ ਕਿ ਜੇ ਸਮਝੌਤਾ ਰੱਦ ਹੋ ਗਿਆ ਹੈ ਤਾਂ ਸਵੇਰ ਨੂੰ ਪਾਣੀ ਜਿਹੜਾ ਹੈ ਉਹ ਰੋਕ ਦਿੱਤਾ ਜਾਏਗਾ, ਉਹਦੇ ਨਾਲ ਪਾਕਿਸਤਾਨ ਦੀ ਤਬਾਹੀ ਹੋ ਜਾਏਗੀ, ਕਿਉਂਕਿ ਪਾਕਿਸਤਾਨ ਦੀ ਜਿਹੜੀ ਖੇਤੀ ਹੈ ਉਸ ਉਹ ਸੱਤਰ ਫੀਸਦੀ ਇਸ ਪਾਣੀਆਂ ਦੇ ਉੱਤੇ ਹੀ ਨਿਰਭਰ ਕਰਦੀ ਹੈ ਆਪਣੀ ਸਿੰਚਾਈ ਲਈ। ਜੇ ਪਾਣੀ ਰੋਕ ਦਿੱਤਾ ਜਾਏਗਾ ਤਾਂ ਜਿਹੜੀ ਪਾਕਿਸਤਾਨ ਦੀ ਖੇਤੀ ਹੈ, ਅੰਨ ਉਗਾਉਣ ਦੀ ਜਿਹੜੀ ਉਹਨਾਂ ਦੀ ਸ਼ਮਤਾ ਹੈ ਉਹ ਖਤਮ ਹੋ ਜਾਏਗੀ, ਉਹ ਇਸ ਚੀਜ਼ ਨੂੰ ਝੱਲ ਨਹੀਂ ਪਾਉਣਗੇ, ਬਰਦਾਸ਼ਤ ਨਹੀਂ ਕਰ ਪਾਉਣਗੇ, ਅਕਾਲ ਪੈ ਜਾਏਗਾ ਤੇ ਬਰਬਾਦ ਹੋ ਜਾਏਗਾ ਪਾਕਿਸਤਾਨ। ਇਸ ਤਰੀਕੇ ਦੀਆਂ ਜਿਹੜੀਆਂ ਸੋਚ ਹੈ ਜਾਂ ਗੱਲਾਂ ਨੇ ਉਹ ਵੀ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਲੇਕਿਨ ਜਿਵੇਂ ਮੈਂ ਦੱਸਿਆ, ਇਹ ਇੰਨਾ ਸੌਖਾ ਨਹੀਂ ਹੈ। ਘੱਟੋ ਘੱਟ ਕਈ ਸਾਲ, ਦੋ ਚਾਰ ਸਾਲ ਲੱਗਣਗੇ ਜੇ ਤੁਸੀਂ ਉਹ ਬੁਨਿਆਦੀ ਢਾਂਚਾ ਵਿਕਸਿਤ ਕਰਨਾ ਹੈ ਕਿ ਜੇ ਪਾਣੀ ਰੋਕਦੇ ਹੋ, ਉਹ ਪਾਣੀ ਨੂੰ ਸਟੋਰ ਕਿਵੇਂ ਕੀਤਾ ਜਾਵੇ ਜਾਂ ਉਹਨੂੰ ਵਰਤਿਆ ਕਿਸ ਤਰੀਕੇ ਨਾਲ ਜਾਵੇ। ਇੰਨਾ ਆਸਾਨ ਨਹੀਂ ਕਿ ਤੁਸੀਂ ਅੱਜ ਇਹ ਬੰਦ ਕਰ ਦਿੱਤਾ ਹੈ ਤਾਂ ਸਵੇਰ ਨੂੰ ਪਾਣੀ ਬੰਦ ਹੋਏਗਾ। ਹਜੇ ਕਈ ਸਾਲ ਪਾਣੀ ਉਵੇਂ ਹੀ ਜਾਂਦਾ ਰਹੇਗਾ। ਸੋ ਉਹ ਇੱਕ ਤੁਹਾਨੂੰ ਦੱਸਣਾ ਜਾਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਨਾ ਵੀ ਜ਼ਰੂਰੀ ਸੀ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਬਹੁਤ ਕੁਝ ਇਸ ਤਰੀਕੇ ਦਾ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਦੇ ਵਿੱਚ ਚੱਲ ਰਿਹਾ ਹੈ ਜੋ ਸਿਰਫ ਤੇ ਸਿਰਫ ਜਜ਼ਬਾਤਾਂ ਨੂੰ ਭੜਕਾਉਣ ਦੇ ਲਈ ਹੀ ਜਾਂ ਇੱਕ ਹੋ ਹੱਲਾ ਪੈਦਾ ਕਰਨ ਦੇ ਲਈ ਹੀ ਕਿਹਾ ਜਾ ਰਿਹਾ ਹੈ। ਅਸਲੀਅਤ ਦੇ ਵਿੱਚੋਂ ਕਿੰਨਾ ਕੁ ਪੋਸੀਬਲ ਹੈ, ਕਿੰਨਾ ਕੁ ਅਸਲ ਦੇ ਵਿੱਚੋਂ ਹੋ ਸਕਦਾ ਹੈ, ਉਹਦੇ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ। ਦੂਜੀ ਗੱਲ ਜੋ ਜੰਗ ਦੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਇਹ ਵੀ ਅੰਦੇਸ਼ੇ ਜਗਾ- ਜਾ ਸਕਦੇ ਨੇ ਕਿ ਜੇ ਪਾਕਿਸਤਾਨ ਨਾਲ ਜੰਗ ਹੁੰਦੀ ਹੈ ਤਾਂ ਪਾਕਿਸਤਾਨ ਚੀਨ ਦੀ ਮਦਦ ਲੈ ਸਕਦਾ ਹੈ ਤੇ ਚੀਨ ਮਦਦ ਕਰ ਸਕਦਾ ਹੈ। ਇਹ ਵੀ ਕਿਹਾ ਜਾ ਰਿਹਾ ਸੀ ਕਿ ਜੇ ਭਾਰਤ ਪਾਣੀ ਰੋਕਦਾ ਹੈ ਤਾਂ ਪਾਕਿਸਤਾਨ ਚੀਨ ਨੂੰ ਰਿਕੁਐਸਟ ਕਰ ਸਕਦਾ ਹੈ ਤੇ ਚੀਨ ਇਸ ਦਾ ਬਹਾਨਾ ਬਣਾ ਕੇ ਜਿਹੜਾ ਬ੍ਰਹਮਪੁੱਤਰਾ ਰਿਵਰ ਹੈ, ਜਿਹੜਾ ਉੱਥੋਂ ਪਾਣੀ ਆ ਰਿਹਾ ਹੈ ਭਾਰਤ ਨੂੰ, ਉਸ ਨੂੰ ਵੀ ਰੋਕ ਸਕਦਾ ਹੈ ਤੇ ਉਹਦੇ ਨਾਲ ਭਾਰਤ ਦੀ ਸਥਿਤੀ ਕਮਜ਼ੋਰ ਹੋ ਜਾਏਗੀ ਜਾਂ ਕ- ਮਾੜੀ ਹੋ ਜਾਂਦੀ। ਜੇ ਜੰਗ ਹੁੰਦੀ ਹੈ ਤੇ ਪਾਕਿਸਤਾਨ ਚੀਨ ਦੀ ਮਦਦ ਲੈਂਦਾ ਹੈ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਮਰੀਕਾ ਭਾਰਤ ਦਾ ਸਾਥ ਦੇਵੇਗਾ ਤੇ ਹੌਲੀ-ਹੌਲੀ ਤੀਸਰੇ ਵਿਸ਼ਵ ਯੁੱਧ ਵੱਲ ਵੱਧ ਸਕਦੀ ਹੈ। ਪਰ ਇਹ ਗੱਲਾਂ ਕਰਨ ਦੀਆਂ ਜ਼ਿਆਦਾ ਨੇ, ਅਸਲ ਦੇ ਵਿੱਚ ਇੰਨਾ ਆਸਾਨ ਨਹੀਂ ਹੈ, ਇੰਨਾ ਸੌਖਾ ਨਹੀਂ ਹੈ ਇਸ ਤਰ੍ਹਾਂ ਦੇ ਫੈਸਲੇ ਲੈਣਾ ਕਿ ਤੁਸੀਂ ਅੱਜ ਰਾਤ ਨੂੰ ਸੋਚੋ ਕਿ ਅਸੀਂ ਸਵੇਰ ਨੂੰ ਹਮਲਾ ਕਰ ਦੇਣਾ ਹੈ, ਬਿਨਾਂ ਤਿਆਰੀ ਤੋਂ, ਬਿਨਾਂ ਇਹ ਸਾਰਾ ਕੁਝ ਸੋਚੇ ਸਮਝੇ ਕਿ ਉਹਦੇ ਨਤੀਜੇ ਕੀ ਨਿਕਲਣਗੇ, ਉਹਦੇ ਅਸਰ ਕੀ ਹੋਣਗੇ। ਇੰਨਾ ਆਸਾਨ ਨਹੀਂ ਹੁੰਦਾ ਜੰਗ ਤੇ ਜਾਣਾ। ਲੇਕਿਨ ਜੋ ਆਉਣ ਵਾਲੇ ਸਮਿਆਂ ਦੀ ਜੰਗ ਹੈ ਉਹ ਪੁਰਾਣੀਆਂ ਰਵਾਇਤੀ ਜੰਗਾਂ ਵਾਂਗੂ ਨਹੀਂ ਲੜੀ ਜਾਏਗੀ। ਹੁਣ ਜੋ ਜੰਗ ਹੈ ਉਹ ਜਿਹੜੇ ਨੈਸ਼ਨਲ ਰਿਸੋਰਸਿਸ ਨੇ, ਕੌਮੀ ਸਰੋਤ ਨੇ, ਜਿਹੜੇ ਤੁਹਾਡੀ ਵਸੋਂ ਹੈ, ਤੁਹਾਡੇ ਲੋਕਾਂ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਜਿਉਂਦਾ ਰੱਖਿਆ ਜਾਣਾ ਹੈ, ਉਸ ਦੇ ਵਾਸਤੇ ਲੜਾਈ ਹੋਣੀ ਹੈ। ਲੜਾਈ ਪਾਣੀਆਂ ਵਾਸਤੇ ਹੋਣੀ ਹੈ, ਲੜਾਈ ਖੁਰਾਕ ਵਾਸਤੇ, ਅੰਨ ਵਾਸਤੇ ਹੋਣੀ ਹੈ, ਲੜਾਈ ਧਰਤੀ ਦੇ ਟੁਕੜਿਆਂ ਵਾਸਤੇ ਹੋਣੀ ਹੈ ਕਿ ਕਿੰਨੀ ਵੱਧ ਤੋਂ ਵੱਧ ਜ਼ਮੀਨ ਇਕੱਠੀ ਕੀਤੀ ਜਾ ਸਕੇ ਜਿਹੜੀ ਕਿ ਤੁਹਾਡੀ ਵਸੋਂ ਨੂੰ ਸਸਟੇਨ ਕਰ ਸਕੇ, ਉੱਥੇ ਓਨਾ ਅੰਨ ਪੈਦਾ ਕਰ ਸਕੇ, ਓਨਾ ਪਾਣੀ ਹੋ ਸਕੇ ਤੁਹਾਡੇ ਕੋਲ, ਓਨੇ ਮਿਨਰਲਸ ਜਾਂ ਜਿਹੜੇ ਡਿਪੋਜ਼ਿਟ ਨੇ ਜੋ ਧਰਤੀ ਦੇ ਹੇਠ ਨੇ ਉਹ ਤੁਹਾਡੇ ਕੋਲ ਵੱਧ ਤੋਂ ਵੱਧ ਆ ਜਾਣ ਤਾਂ ਕਿ ਤੁਸੀਂ ਆਪਣੀ ਵੱਧ ਰਹੀ ਵਸੋਂ ਨੂੰ ਉਹਨਾਂ ਦਾ ਢਿੱਡ ਭਰ ਸਕੋ, ਉਹਨਾਂ ਨੂੰ ਸਸਟੇਨ ਕਰ ਸਕੋ। ਸੋ ਲੜਾਈਆਂ ਉਧਰ ਨੂੰ ਵੱਧ ਰਹੀਆਂ ਨੇ, ਉਸ ਤਰੀਕੇ ਨਾਲ ਅੱਗੇ ਵਧ ਰਹੀਆਂ ਨੇ ਤੇ ਉਸੇ ਤਰੀਕੇ ਨੂੰ ਵਰਤਦੇ ਹੋਏ ਇਹ ਸਮਝੌਤਾ ਜਿਹੜਾ ਰੱਦ ਕੀਤਾ ਗਿਆ ਹੈ। ਇਹ ਲੜਾਈ ਅੱਜ ਦੀ ਸਵੇਰ ਦੀ ਜਾਂ ਚਾਰ ਦਿਨਾਂ 'ਚ ਹੋਣ ਵਾਲੀ ਲੜਾਈ ਜਿਹੜੀ ਹੈ ਉਸ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਨਹੀਂ ਲਏ ਗਏ। ਇਹ ਆਉਣ ਵਾਲੇ ਭਵਿੱਖ ਦੇ ਵਿੱਚ ਲੜਾਈਆਂ ਕੀ ਹੋਣੀਆਂ ਨੇ, ਕਿਹੜੀ ਚੀਜ਼ ਪਿੱਛੇ ਹੋਣੀਆਂ ਨੇ, ਉਸ ਨੂੰ ਲੈ ਕੇ ਇਹ ਫੈਸਲੇ ਕੀਤੇ ਗਏ ਨੇ। ਉਸ ਨੂੰ ਮੱਦੇਨਜ਼ਰ ਰੱਖ ਕੇ ਇਹ ਸਮਝੌਤਾ ਰੱਦ ਕੀਤਾ ਗਿਆ ਹੈ। ਲੇਕਿਨ ਜ਼ਰੂਰਤ ਹੈ ਕਿ ਆਉਣ ਵਾਲੇ ਸਾਲ ਦੋ ਸਾਲ ਦੇ ਵਿੱਚ ਜੰਗੀ ਪੱਧਰ ਤੇ ਉਹ ਇਨਫਰਾਸਟ੍ਰਕਚਰ ਤਿਆਰ ਕੀਤਾ ਜਾ ਸਕੇ ਜਿਸ ਨਾਲ ਇਹ ਰੋਕੇ ਹੋਏ ਪਾਣੀਆਂ ਨੂੰ ਸਟੋਰ ਕੀਤਾ ਜਾ ਸਕੇ ਤੇ ਉਸ ਨੂੰ ਆਪਣੇ ਸੂਬਿਆਂ ਦੀ ਸਿੰਚਾਈ ਲਈ, ਖੇਤੀਬਾੜੀ ਲਈ ਵਰਤਿਆ ਜਾ ਸਕੇ। ਉਹ ਜਿਹੜਾ ਬੁਨਿਆਦੀ ਢਾਂਚਾ ਹੈ ਉਸ ਨੂੰ ਡਿਵੈਲਪ ਕਰਨ ਦੀ ਜ਼ਰੂਰਤ ਤੋਂ ਜ਼ਿਆਦਾ ਲੋੜ ਹੈ ਔਰ ਉਸ ਨੂੰ ਜੰਗੀ ਪੱਧਰ ਤੇ ਕਰਨਾ ਪਵੇਗਾ, ਜੇ ਇਹਨਾਂ ਰੱਦ ਕੀਤੇ ਹੋਏ ਸਮਝੌਤਿਆਂ ਦਾ ਕੋਈ ਫਾਇਦਾ ਭਾਰਤ ਸਰਕਾਰ ਵਾਕਿਆ ਹੀ ਉਠਾਉਣਾ ਚਾਹੁੰਦੀ ਹੈ ਜਾਂ ਆਪਣੇ ਸੂਬੇ ਦੇ ਲੋਕਾਂ ਨੂੰ ਕੋਈ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ। ਨਹੀਂ ਤਾਂ ਉਦੋਂ ਤੱਕ ਇਹ ਸਿਰਫ ਬਿਆਨ ਬਣ ਕੇ ਰਹਿ ਜਾਣਗੇ ਕਿ ਬਿਆਨ ਦਿੱਤਾ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਇੱਟ ਨਾਲ ਇੱਟ ਖੜਕਾ ਦੇਵਾਂਗੇ, ਤੇ ਹੁੰਦਾ ਕੁਝ ਨਹੀਂ, ਜਿਵੇਂ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ। ਹਾਂ, ਲੇਕਿਨ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਜੋ ਭਾਰਤ ਸਰਕਾਰ ਦਾ ਰਵੱਈਆ ਰਿਹਾ ਹੈ ਉਹ ਟਿੱਟ ਫॉर ਟੈਟ ਤਰ੍ਹਾਂ ਦੇ ਐਕਸ਼ਨ ਲੈਣ ਦਾ ਰਿਹਾ ਹੈ, ਚਾਹੇ ਉਹ ਬਾਲਾਕੋਟ ਸਟ੍ਰਾਈਕ ਸੀ ਜੋ ਪੁਲਵਾਮਾ ਤੋਂ ਬਾਅਦ ਹੋਈਆਂ। ਉਸੇ ਤਰੀਕੇ ਦੀ ਕੋਈ ਨਾ ਕੋਈ ਹੁਣ ਵੀ ਐਕਸ਼ਨ ਲਿਆ ਜਾਏਗਾ, ਇਸ ਦੀ ਉਮੀਦ ਜ਼ਰੂਰ ਕੀਤੀ ਜਾ ਰਹੀ ਹੈ। ਪਰ ਸ਼ਾਇਦ ਜਦੋਂ ਤੱਕ ਅਮਰੀਕਾ ਦੇ ਉਪ ਰਾਸ਼ਟਰਪਤੀ ਭਾਰਤ ਦੇ ਵਿੱਚ ਮੌਜੂਦ ਨੇ ਉਦੋਂ ਤੱਕ ਇਸ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਏਗਾ। ਉਸ ਤੋਂ ਬਾਅਦ ਜ਼ਰੂਰ ਇਸ ਤਰ੍ਹਾਂ ਦੀ ਉਮੀਦ ਹੈ ਕਿ ਕੋਈ ਨਾ ਕੋਈ ਕਾਰਵਾਈ ਭਾਰਤ ਵੱਲੋਂ ਜ਼ਰੂਰ ਕੀਤੀ ਜਾਏਗੀ ਇਸ ਜਿਹੜਾ ਕਾਇਰਾਨਾ ਹਮਲਾ ਹੈ ਉਸ ਦੇ ਖਿਲਾਫ। ਉਸ ਦੇ ਅਸਰ ਵੀ ਆਉਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਜਿਸ ਅੱਤਵਾਦੀ ਦਾ ਇਹ ਨਾਮ ਲੈ ਕੇ ਕਿਹਾ ਜਾ ਰਿਹਾ ਸੀ ਕਿ ਉਹ ਇਸ ਸਾਰੇ ਹਮਲੇ ਦੇ ਲਈ ਜ਼ਿੰਮੇਵਾਰ ਹੈ, ਉਸ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕਿਹਾ ਗਿਆ ਹੈ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਭਾਰਤ ਇਹ ਪਾਣੀ ਦੀ ਸਪਲਾਈ ਰੋਕਣਾ ਚਾਹੁੰਦਾ ਹੈ, ਇਸ ਲਈ ਇਹ ਬਹਾਨਾ ਵਰਤ ਰਿਹਾ ਹੈ। ਇੱਥੋਂ ਤੱਕ ਦੇ ਬਿਆਨ ਜਿਹੜੇ ਦਿੱਤੇ ਗਏ ਨੇ ਤੇ ਮੀਡੀਆ ਦੇ ਵਿੱਚ ਇਸ ਨੂੰ ਕਿਹਾ ਗਿਆ ਕਿ ਦੇਖੋ ਅੱਤਵਾਦੀ ਡਰ ਗਏ, ਥਰ-ਥਰ ਕੰਬਣ ਲੱਗ ਗਏ। ਲੇਕਿਨ ਵਾਕਿਆ ਹੀ ਪਹਿਲਾਂ ਜਿਹੜੇ ਅੱਤਵਾਦੀ ਸੀ ਉਹ ਵੀਡੀਓ ਜਾਰੀ ਕਰਕੇ ਹਮਲਿਆਂ ਦੀ ਜ਼ਿੰਮੇਵਾਰੀ ਲੈਂਦੇ ਹੁੰਦੇ ਸੀ ਕਿ ਹਾਂਜੀ ਇਹ ਕੰਮ ਅਸੀਂ ਕੀਤਾ ਹੈ। ਹੁਣ ਉਲਟਾ ਹੋ ਰਿਹਾ ਹੈ, ਜ਼ਿੰਮੇਵਾਰੀ ਲੈਣ ਦੀ ਥਾਂ ਤੇ ਉਹ ਇਸ ਗੱਲ ਤੇ ਪੱਲਾ ਝਾੜਦੇ ਦਿਖਾਈ ਦੇ ਰਹੇ ਨੇ ਕਿ ਨਹੀਂ ਜੀ, ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਕੁਝ ਨਹੀਂ ਕੀਤਾ, ਇਹ ਤਾਂ ਬਹਾਨੇ ਬਣਾਏ ਜਾ ਰਹੇ ਨੇ ਪਾਣੀ ਨੂੰ ਰੋਕਣ ਦੇ। ਸੋ ਇਸ ਸਮਝੌਤੇ ਦੀ ਅਹਿਮੀਅਤ ਪਾਕਿਸਤਾਨ ਵੀ ਸਮਝਦਾ ਹੈ, ਭਾਰਤ ਵੀ ਸਮਝਦਾ ਹੈ। ਸ਼ਾਇਦ ਸਾਡੇ ਲੋਕਾਂ ਨੂੰ ਉਹਦੀ ਸਮਝ ਉਨੀ ਜ਼ਿਆਦਾ ਨਾ ਹੋਵੇ, ਉਹ ਇਸ ਨੂੰ ਸਿਰਫ ਉਸ ਰੌਲੇ ਗੋਲੇ ਦਾ ਹੀ ਇੱਕ ਹਿੱਸਾ ਮੰਨਦੇ ਹੋਣ, ਪਰ ਵਾਕਿਆ ਹੀ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਦੂਰ ਦੇ ਜਿਹੜੇ ਨੇ ਨਤੀਜੇ ਉਹ ਦੇਖਣ ਨੂੰ ਮਿਲ ਸਕਦੇ ਨੇ, ਦੂਰ ਅੰਗਾਜ਼ੀ ਜਿਹੜੇ ਇਹਦੇ ਪਰਿਣਾਮ ਨੇ ਉਹ ਦੇਖਣ ਨੂੰ ਮਿਲਣਗੇ। ਸੋ ਇੱਕ ਸਹੀ ਦਿਸ਼ਾ ਦੇ ਵਿੱਚ ਚੱਕਿਆ ਹੋਇਆ ਕਦਮ ਹੈ, ਬਸ਼ਰਤੇ ਕਿ ਉਹ ਬੁਨਿਆਦੀ ਢਾਂਚਾ, ਉਹ ਇਨਫਰਾਸਟ੍ਰਕਚਰ ਭਾਰਤ ਸਰਕਾਰ ਜਲਦ ਤੋਂ ਜਲਦ ਤਿਆਰ ਕਰ ਲੈਂਦੀ ਹੈ।
ਜਿੱਥੇ ਜਿਸ ਨਾਲ ਇਸ ਪਾਣੀ ਨੂੰ ਸਾਂਭਿਆ ਜਾ ਸਕੇ ਤੇ ਪੰਜਾਬ, ਰਾਜਸਥਾਨ ਜਾਂ ਹਰਿਆਣੇ ਵਾਸਤੇ ਇਹ ਪਾਣੀ ਨੂੰ ਵਰਤਿਆ ਜਾ ਸਕੇ। ਉਮੀਦ ਕਰਦੇ ਹਾਂ ਕਿ ਜੋ ਕੁਝ ਵੀ ਭਾਰਤ ਸਰਕਾਰ ਕਰੇਗੀ, ਉਸ ਦੇ ਨਾਲ ਇਸ ਅੱਤਵਾਦ ਦੀ ਜਿਹੜੀ ਨਾਮੁਰਾਦ ਬਿਮਾਰੀ ਹੈ ਉਸ ਨੂੰ ਰੋਕਣ ਦੇ ਵਿੱਚ ਸਫਲਤਾ ਜ਼ਰੂਰ ਮਿਲੇਗੀ ਤੇ ਜਿਹੜੇ ਨਿਰਦੋਸ਼ ਲੋਕ ਆਪਣੀ ਜਾਨ ਤੋਂ ਹੱਥ ਗਵਾ ਬੈਠਦੇ ਨੇ, ਉਹਨਾਂ ਪਰਿਵਾਰਾਂ ਦੇ, ਉਹ ਇਕੱਲੇ ਨਿਰਦੋਸ਼ ਨੌਜਵਾਨ ਨਹੀਂ ਮਰਦੇ, ਉਹਨਾਂ ਦਾ ਪੂਰਾ ਪਰਿਵਾਰ ਖਤਮ ਹੋ ਜਾਂਦਾ ਹੈ। ਕਈ ਜ਼ਿੰਦਗੀਆਂ ਉਹਨਾਂ ਦੇ ਨਾਲ ਤਬਾਹ ਹੋ ਜਾਂਦੀਆਂ ਨੇ, ਜਿਵੇਂ ਕਿ ਸਾਨੂੰ ਦੇਖਣ ਦੇ ਲਈ ਹੁਣ ਵੀ ਮਿਲਿਆ ਹੈ। ਸੋ ਆਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਇਸ ਅੱਤਵਾਦੀ ਨਾਮੁਰਾਦ ਬਿਮਾਰੀ ਤੋਂ ਸਾਨੂੰ ਜਲਦੀ ਹੀ ਨਿਜਾਤ ਮਿਲੇਗਾ। ਭਾਰਤ ਸਰਕਾਰ ਕੋਈ ਠੋਸ ਕਦਮ ਚੁੱਕੇਗੀ ਜਿਨ੍ਹਾਂ ਦੇ ਨਾਲ ਪਾਕਿਸਤਾਨ ਨੂੰ ਵੀ ਸ਼ਾਇਦ ਆਪਣੇ ਕਦਮ ਪਿਛਾਂਹ ਮੋੜਨੇ ਪੈਣ, ਉਸ ਨੂੰ ਵੀ ਇਹ ਸਮਝ ਆਵੇ ਕਿ ਇਸ ਲੜਾਈ ਦੇ ਵਿੱਚ ਕੁਝ ਨਹੀਂ ਰੱਖਿਆ ਹੈ। ਇਨਸਾਨ ਜਿਹੜਾ ਹੈ ਉਸ ਨੂੰ ਇਕੱਠਿਆਂ ਰਹਿ ਕੇ ਖੁਸ਼ੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਨਾ ਕਿ ਇੱਕ ਦੂਜੇ ਦੀਆਂ ਨੂੰ ਨੁਕਸਾਨ ਪਹੁੰਚਾ ਕੇ ਜਾਂ ਉਹਦੀਆਂ ਜੜ੍ਹਾਂ ਵੱਢ ਕੇ। ਸੋ ਇਸੇ ਵਿਚਾਰਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।